ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
Mobile number?
9878755168।
98787।
53168।
ਜਿਹੜੇ ਆਪਾਂ ਵੱਛੀ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਵੀਰੇ, ਦੋ ਦੰਦਾਂ ਨੂੰ।
ਪਹਿਲਾ ਸੂਆ, ਮੂੰਹੋਂ ਦੋ ਦੰਦ। ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਸੂਈ ਨੂੰ ਛੇਵਾਂ ਦਿਨ ਆ ਵੀਰੇ।
ਛੇਵਾਂ ਦਿਨ, ਬੱਚਾ ਨਾੜੂਆ ਨਾਲ ਆ, ਹਨਾ?
ਹਾਂਜੀ ਹਾਂ।
ਬੱਚਾ ਆ ਗਿਆ?
ਬੱਚਾ ਵੀਰੇ।
ਆਪਣੇ ਘਰੇ ਸੂਈ ਆ?
ਘਰੇ ਵੀਰੇ, ਜੇਰ ਜੂਰ ਦੀ ਆਪਣੇ ਓਕੇ ਗਾਰੰਟੀ।
ਜੇ ਰੋਕਿਆ, ਕਿੰਨਾ ਦੁੱਧ ਚੋਣ ਵਾਲਾ ਇਸ ਵਕਤ?
ਹੁਣ 16 ਕਿਲੋ ਦੁੱਧ ਵੀਰੇ ਚੋਣ ਵਾਲਾ।
ਚਵਾਈ ਧਾਰਾ ਤੂੰ ਰੋਕਿਆ?
ਇੱਕ ਨੰਬਰ ਵੀਰੇ, ਆਪਾਂ ਧਾਰਾ ਮਾਰ ਦਿੰਦੇ ਹਾਂ।
ਪਹਿਲਾਂ ਧਾਰਾ ਹੀ ਮਾਰਦੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਚੋਣਾ ਮੋਟਾ। ਸੋ ਦੇਖ ਸਕਦੇ ਹੋ ਧਾਰਾ ਵਗੈਰਾ ਤੇ ਪੂਰੀ ਓਕੇ ਆ ਤੇ ਮੂੰਹ ਰਸਨਾ ਚ ਮਾਰਦੀ ਵੀਰ। ਸੋ ਚਵਾਈ ਦੇਖੋ ਜਿਵੇਂ ਇੱਕ ਨੰਬਰ, ਬੱਚਾ ਲਾ ਕੇ ਆਪਾਂ ਧਾਰਾ ਮਾਰਨੀਆਂ ਹੁਣ। ਚੋਣ ਚਵਾ ਦੀ ਪੂਰੀ ਨਰਮ ਆ ਵੀਰੇ ਜਮਾ, ਹਨਾ?
ਜਮਾ ਵੀਰੇ ਜਮਾ, ਇੱਕ ਨੰਬਰ।
ਬਸ ਠੀਕ ਆ, ਖੋਲ ਦਿੰਦੇ ਹਾਂ। ਸੋ ਚੋਣ ਚਵਾ ਦੀ ਬਿਲਕੁਲ ਓਕੇ ਆ। ਤੇ ਕਿੰਨਾ ਦੁੱਧ ਹੈ ਇਸ ਵਕਤ ਚੋਣ ਵਾਲਾ?
16 ਕਿਲੋ ਦੁੱਧ ਵੀਰੇ ਚੋਣ ਵਾਲਾ ਇਸ ਟਾਈਮ।
8 ਲੀਟਰ ਟਾਈਮ ਦਾ ਬਣਾ ਦਾਂਗੇ।
ਹਾਂਜੀ ਹਾਂ, ਜਮਾ।
ਤੇ ਭਾਅ ਯਾਰ ਇਹਦਾ ਕੀ ਹੋਊਗਾ?
ਭਾਅ ਵੀਰੇ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਜਮਾ ਜਾਇਜ਼।
ਤੇ ਮੂੰਹੋਂ ਦੰਦ ਕਨਫਰਮ ਆ ਜਮਾ ਦੋਂਦੀ?
ਜਮਾ ਦੋ ਦੰਦ ਵੀਰੇ।
ਤੋਰ ਦੀ ਬਾਹਰ ਨੂੰ। ਸੋ ਵੀਰੋ ਮੂੰਹੋਂ ਦੋਂਦੀ ਆ ਤੇ ਪਹਿਲਾ ਸੂਆ ਪਲੂਣ ਸੂਈ ਆ। ਬੱਚੀ ਦੀ ਬੋਦੀ ਵਗੈਰਾ ਦੇਖੋ, ਜਿੰਦ ਜਾਨ ਬਹੁਤ ਆ।
ਨਸਲ ਬਰੀਡ ਬਹੁਤ ਆ ਵੀਰੇ, ਕੱਦ ਕੁੱਦ ਗਾਹਾਂ ਨੂੰ ਬਣੀ।
ਤੇ ਜਿੰਦ ਜਾਨ ਤੇ ਥਣ ਲੇਵਾ ਦੇਖੋ ਸੋਹਣਾ, ਬੱਚਾ ਲਾ ਕੇ ਪਸੰਦ ਆਈ ਵੀ ਆ। ਧਾਰਾ ਆਪਾਂ ਮਾਰ ਕੇ ਦਿਖਾਈਆਂ, ਵੀਡੀਓ ਕਵਰ ਕਰਦਾ ਟਾਈਮ ਆਪਣਾ 4 ਵਜੇ ਦੇ ਲਗਭਗ ਦਾ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਬਾਕੀ ਥਣ ਤੁਹਾਨੂੰ ਦੇਖੋ ਸੋਹਣਾ ਮੁੱਠੀ ਵਾਲਾ ਥਣ ਤਾਂ ਜਮਾ ਮੱਝਾਂ ਟਾਈਪ ਦਾ ਲੱਗਿਆ ਵਾ, ਹਨਾ?
ਜਮਾ ਵੀਰੇ ਜਮਾ 100 ਵੀਰੇ।
ਸੋ ਥਣ ਹਵਾਨੇ ਦੀ ਪੂਰੀ ਸੋਹਣੀ ਸਾਫ ਸੁਥਰੀ ਪਲੂਣ, ਪਹਿਲਾ ਸੂਆ, ਮੂੰਹੋਂ ਦੋ ਦੰਦ, ਜੇਰ ਵਗੈਰਾ ਡਾਨਾ ਵੀਰ ਦੇ ਘਰੇ ਸੂਈ ਆ। ਬੱਚਾ ਮੇਲ ਕਾਫਾ ਬੱਚਾ ਇਹਦੇ ਪਿੱਛੇ। ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਰਾਮਪੁਰਾ ਸ਼ਹਿਰ ਦੇ ਨਜ਼ਦੀਕ ਆ ਜਾਂਦਾ। ਤੇ ਬਾਈ ਜੀ ਨੰਬਰ ਬੋਲਿਓ ਆਪਣਾ।
ਨੰਬਰ 98787 ਵੀਰੇ 53168 ਜੀ।
ਤੇ ਮੁੱਲ ਫੋਨ ਤੇ ਜਾਇਜ਼ ਹੋਊ ਜਮਾ?
ਜਮਾ ਜਾਇਜ਼ ਹੋਊ ਵੀਰੇ।
ਸੋ ਕਿਸੇ ਵੀਰ ਦੇ ਵੱਛੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।